ਜਿਹੜੀ ਇਹ ਕੁੱਟਮਾਰ ਦੀ ਸਟੋਰੀ ਬਣਾਈ ਸੀ, ਉਹ ਕੋਰਟ ਨੇ ਰਾਤ ਸਾਰੀ ਦੱਸਤੀ ਵੀ ਕੀ ਸੀ। ਕੋਰਟ ਦੇ ਮੈਂ ਦੱਸ ਕੇ ਹਟਿਆ, ਹਾਲਾਤ ਇਹ ਸੀ ਵੀ ਅਸੀਂ ਉੱਥੇ ਬੈਠੇ ਸੁਣਦੇ ਸੀ, ਪੁਲਿਸ ਆਪਣੀਆਂ ਸਫਾਈਆਂ ਦੇ ਰਹੀ ਸੀ। ਪੁਲਿਸ ਉੱਥੇ ਮੁਜਰਮ ਬਣੀ ਹੋਈ ਸੀ। ਡੇਢ ਘੰਟਾ ਉਹਨਾਂ ਨੇ ਸਫਾਈਆਂ ਦੇ ਕੇ ਆਪਣੀ ਜਾਨ ਛੁਡਾਈ। ਕਿਉਂਕਿ ਆਮ ਹੁੰਦਾ ਵੀ ਕਿਸੇ ਨੇ ਕੰਪਲੇਂਟ ਕੀਤੀ, ਉਹ ਤੇ ਐਫ ਆਈ ਆਰ ਹੋ ਗਈ ਤੇ ਉਹਦੀ ਅਰੈਸਟ ਪੈ ਗਈ। ਇੱਥੇ ਮੇਰੀ ਅਰੈਸਟ ਪਹਿਲਾਂ ਪਾਈ, ਕੰਪਲੇਂਟ ਵੀਹ ਮਿੰਟ ਬਾਅਦ ਆਉਂਦੀ ਹੈ ਤੇ ਵੀਹ ਮਿੰਟ ਬਾਅਦ ਫਿਰ ਪਰਚਾ ਦਰਜ ਹੁੰਦਾ।
ਕੀ ਲੱਗਦਾ ਕਿ ਇਹ ਸਾਰਾ ਜਿਹੜਾ ਘਟਨਾਕ੍ਰਮ ਹੋਇਆ, ਸਾਰਾ ਜਿਹੜਾ ਪਲਾਨ ਸੀਗਾ?
ਤੁਸੀਂ ਮਨਸ਼ਾ ਪਹਿਲਾਂ ਸਾਡੇ ਐਡੀਸ਼ਨਲ ਕਮਿਸ਼ਨਰ ਦੀ ਸੁਣੀ ਸੀ ਨਾ, ਉਹ ਸਟੋਰੀ ਪਿੱਛੋਂ ਉਹ ਚੱਲੀ ਆਉਂਦੀ ਹੈ, ਬਸ ਉਹੀ ਕਰਕੇ ਉਹਨਾਂ ਵੱਲੋਂ ਰਿਕਮੈਂਡ ਕਰਾ ਕੇ ਸੀਪੀ ਸਾਹਿਬ ਨੂੰ ਤੇ ਪੁਲਿਸ ਆਪਣੇ ਕਾਰਪੋਰੇਸ਼ਨ ਨੂੰ ਪਰਚੇ ਦੀ ਸਿਫਾਰਿਸ਼ ਕੀਤੀ ਗਈ। ਸਟੋਰੀ ਇਹ ਬਣਾਈ ਗਈ ਵੀ ਉਹ ਕਿਸੇ ਬੰਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਨਹਿਰ 'ਚ ਸੁੱਟਣ ਚੱਲਿਆ। ਇਹ ਔਨ ਰਿਕਾਰਡ ਹੈ, ਰਿਟਨ ਹੈ ਇਹ।
ਮੋਟਰਸਾਈਕਲ ਤੇ ਲੈ ਕੇ ਗਏ ਸੀ ਬੰਦੇ ਨੂੰ ਤੁਸੀਂ?
ਉਹਨੂੰ ਪੁੱਛੋ ਜੀ, ਮੋਟਰਸਾਈਕਲ ਤੇ ਕੋਈ ਉਹ ਆਪੇ ਬਹਿ ਜਾਊਗਾ ਵੀ ਮੈਨੂੰ ਸੁੱਟਿਆ ਨਹਿਰ 'ਚ। ਕੋਰਟ ਦੇ ਵਿੱਚ ਝੂਠ ਤਾਂ ਇੱਕ ਦਾ ਘੰਟੇ ਬਾਅਦ ਆਪਦਾ ਨਹੀਂ ਰਲਦਾ ਹੁੰਦਾ, ਉਹ ਦਸਾਂ ਬੰਦਿਆਂ ਦਾ ਕਿੱਥੇ ਰਲਣਾ ਸੀ? ਸੱਚ ਨੇ ਤਾਂ ਸੱਚ ਰਹਿਣਾ, ਕਾਹਨੂੰ ਜਦੋਂ ਮਰਜ਼ੀ ਬਣਾ ਕੇ ਪੁੱਛ ਲੈਂਦੇ। ਉਹ ਆਪਦੇ ਬਿਆਨਾਂ 'ਚ ਹੀ ਫਸ ਗਏ।
ਕਿਸ ਤਰ੍ਹਾਂ ਦੇਖਦੇ ਹੋ ਜੀ, ਮੁਲਾਜ਼ਮ ਦੀ ਕੁੱਟਮਾਰ ਦੇ ਇਲਜ਼ਾਮ ਲੱਗੇ, ਕੱਲ ਕੋਰਟ 'ਚ ਗਏ, ਕੋਰਟ ਨੇ ਮੌਕੇ ਤੇ ਹੀ ਰਿਹਾ ਕਰ ਦਿੱਤਾ। ਇਸ ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੀ ਇਹ ਕੁੱਟਮਾਰ ਦੀ ਸਟੋਰੀ ਬਣਾਈ ਸੀ, ਉਹ ਕੋਰਟ ਨੇ ਰਾਤ ਸਾਰੀ ਦੱਸਤੀ ਵੀ ਕੀ ਸੀਗੀ। ਕੋਰਟ ਦੇ ਮੈਂ ਦੱਸ ਕੇ ਹਟਿਆ, ਹਾਲਾਤ ਇਹ ਸੀ ਵੀ ਅਸੀਂ ਉੱਥੇ ਬੈਠੇ ਸੁਣਦੇ ਸੀ, ਪੁਲਿਸ ਆਪਣੀਆਂ ਸਫਾਈਆਂ ਦੇ ਰਹੀ ਸੀ। ਪੁਲਿਸ ਉੱਥੇ ਮੁਜਰਮ ਬਣੀ ਹੋਈ ਸੀ। ਡੇਢ ਘੰਟਾ ਉਹਨਾਂ ਨੇ ਸਫਾਈਆਂ ਦੇ ਕੇ ਆਪਣੀ ਜਾਨ ਛੁਡਾਈ ਹੈ। ਕਿਉਂਕਿ ਆਮ ਹੁੰਦਾ ਵੀ ਕਿਸੇ ਨੇ ਕੰਪਲੇਂਟ ਕੀਤੀ, ਉਹ ਤੇ ਐਫ ਆਈ ਆਰ ਹੋ ਗਈ ਤੇ ਉਹਦੀ ਅਰੈਸਟ ਪੈ ਗਈ। ਇੱਥੇ ਮੇਰੀ ਅਰੈਸਟ ਪਹਿਲਾਂ ਪਾਈ ਗਈ, ਕੰਪਲੇਂਟ ਵੀਹ ਮਿੰਟ ਬਾਅਦ ਆਉਂਦੀ ਹੈ ਤੇ ਵੀਹ ਮਿੰਟ ਬਾਅਦ ਫਿਰ ਪਰਚਾ ਦਰਜ ਹੁੰਦਾ। ਉਹ ਟਾਈਮਿੰਗ 'ਚ ਹੀ ਪੁਲਿਸ ਆਪਣੀ ਫਸ ਗਈ।
ਤਾਂ ਕੀ ਲੱਗਦਾ ਕਿ ਇਹ ਸਾਰਾ ਜਿਹੜਾ ਘਟਨਾਕ੍ਰਮ ਹੋਇਆ, ਸਾਰਾ ਜਿਹੜਾ ਪਲਾਨ ਸੀਗਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ?
ਸਰ, ਉਹ ਤੁਸੀਂ ਮਨਸ਼ਾ ਪਹਿਲਾਂ ਸਾਡੇ ਐਡੀਸ਼ਨਲ ਕਮਿਸ਼ਨਰ ਦੀ ਸੁਣੀ ਸੀ ਨਾ, ਤੁਸੀਂ ਤਾਂ ਉਸ ਮੀਟਿੰਗ 'ਚ ਹੋਵੋਗੇ ਨਾ, ਜਿੱਥੇ ਉਹ ਇੱਕ ਪੜ੍ਹੇ ਲਿਖੇ ਅਫਸਰ ਵੱਲੋਂ, ਸੀਨੀਅਰ ਅਫਸਰ ਵੱਲੋਂ, ਕਾਰਪੋਰੇਸ਼ਨ ਦੇ ਵੱਲੋਂ ਕਹਿੰਦਾ ਤਾਂ ਪਰਚਾ ਦਵਾ ਦਿਓ। ਉਹੀ ਸਟੋਰੀ ਹੈ। ਬਿਜਲੀ ਬੋਰਡ 'ਤੇ ਇੱਕ ਸੀਨ ਹੋਇਆ ਜੀ, ਜਦੋਂ ਮੈਂ ਐਕਸੀਅਨ ਨੂੰ ਪੁੱਛਿਆ ਵਾਰਡ 'ਚ ਕਾਹਦਾ ਟੈਂਡਰ ਲੱਗਿਆ, ਠੇਕੇਦਾਰ ਕੀ ਕਰ ਰਿਹਾ ਸਰਕਾਰੀ ਵਿਘਨ ਦਾ, ਉਹਨਾਂ ਨੇ ਅੱਠ ਨੰਬਰ ਥਾਣੇ ਫੋਨ ਕੀਤਾ ਵੀ ਪਰਚਾ ਦਵਾਉਣਾ, ਉਹ ਟਲ ਗਿਆ। ਪਹਿਲਾਂ ਇਹ ਸੀਨ ਹੋਇਆ ਆ। ਹੁਣ ਜਦੋਂ ਰੋਜ਼ ਗਾਰਡਨ ਦੇ ਵਿੱਚ ਮਸ਼ੀਨਰੀ ਉੱਥੋਂ ਆਉਂਦੀ ਹੈ, ਵਾਰਡ ਦੇ ਵਿੱਚ ਕੋਈ ਗੁਰਪੁਰਬ ਕਰਕੇ ਗੁਰਦੁਆਰਾ ਸਾਹਿਬ ਦੇ ਪਾਰਕਾਂ ਦੇ ਕੰਮ ਨੇ, ਟ੍ਰਿਮਿੰਗ ਦੇ, ਕੋਈ ਲਾਈਟਿੰਗ ਬੰਦ ਕਰਾ ਕੇ ਜ਼ਰੂਰੀ ਚਾਹੀਦਾ ਸੀ, ਉਹ ਸਟੋਰੀ ਪਿੱਛੋਂ ਉਹ ਚੱਲੀ ਆਉਂਦੀ ਹੈ, ਬਸ ਉਹੀ ਕਰਕੇ ਉਹਨਾਂ ਵੱਲੋਂ ਰਿਕਮੈਂਡ ਕਰਾ ਕੇ ਸੀਪੀ ਸਾਹਿਬ ਨੂੰ ਤੇ ਪੁਲਿਸ ਆਪਣੇ ਕਾਰਪੋਰੇਸ਼ਨ ਨੂੰ ਪਰਚੇ ਦੀ ਸਿਫਾਰਿਸ਼ ਕੀਤੀ ਗਈ। ਸਟੋਰੀ ਇਹ ਬਣਾਈ ਗਈ ਵੀ ਉਹ ਕਿਸੇ ਬੰਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਨਹਿਰ 'ਚ ਸੁੱਟਣ ਚੱਲਿਆ ਜੀ। ਔਨ ਰਿਕਾਰਡ ਹੈ, ਰਿਟਨ ਹੈ ਇਹ। ਇਹ ਤਿੰਨ ਸੌ ਸੱਤ ਲੱਗੇਗੀ। ਮਤਲਬ ਕਿ ਕੰਮ ਪੁੱਛਣਾ ਵੀ ਗੁਨਾਹ ਜੀ ਕਰਨ ਲਈ, ਘਰੇ ਤਾਂ ਮਸ਼ੀਨਰੀ ਕੋਈ ਲਾਉਣੀ ਨਹੀਂ।
ਮੋਟਰਸਾਈਕਲ ਤੇ ਲੈ ਕੇ ਗਏ ਸੀ ਬੰਦੇ ਨੂੰ ਤੁਸੀਂ?
ਉਹਨੂੰ ਪੁੱਛੋ ਜੀ, ਮੋਟਰਸਾਈਕਲ ਤੇ ਕੋਈ ਉਹ ਆਪੇ ਬਹਿ ਜਾਊਗਾ ਵੀ ਮੈਨੂੰ ਸੁੱਟਿਆ ਨਹਿਰ 'ਚ। ਇੱਕ ਬੰਦਾ ਬਿਠਾ ਲੂ ਕਿਸੇ ਨੂੰ? ਤਿੰਨ ਬੰਦੇ ਇੱਕ ਬੰਦੇ ਨੂੰ ਬਿਠਾ ਸਕਦੇ ਮੋਟਰਸਾਈਕਲ ਤੇ ਬਿਠਾ ਕੇ। ਮਤਲਬ ਕਿ ਵੀ ਹੱਸ, ਮਤਲਬ ਕਿ ਦਸ ਪੰਦਰਾਂ ਬੰਦਿਆਂ ਨੇ ਰਲ ਕੇ ਇੱਕ ਝੂਠ ਬੁਣਿਆ ਭਾਜੀ। ਕੋਰਟ ਦੇ ਵਿੱਚ ਝੂਠ ਤਾਂ ਇੱਕ ਦਾ ਘੰਟੇ ਬਾਅਦ ਆਪਦਾ ਨਹੀਂ ਰਲਦਾ ਹੁੰਦਾ, ਉਹ ਦਸਾਂ ਬੰਦਿਆਂ ਨੇ ਕਿੱਥੇ ਰਲਣਾ ਸੀ? ਸੱਚ ਨੇ ਤਾਂ ਸੱਚ ਰਹਿਣਾ, ਸਾਨੂੰ ਜਦੋਂ ਮਰਜ਼ੀ ਬਣਾ ਕੇ ਪੁੱਛ ਲੈਂਦੇ। ਉਹ ਆਪਦੇ ਬਿਆਨਾਂ 'ਚ ਹੀ ਫਸ ਗਏ। ਉੱਥੇ ਹਾਲਾਤ ਇਹ ਸੀ, ਪੁਲਿਸ ਡੇਢ ਘੰਟਾ ਕਟਹਿਰੇ 'ਚ ਖੜੀ ਸੀ, ਬਿਆਨ ਦਾ ਜੱਜ ਮੂਹਰੇ ਦਰਜ ਕਰਾਉਣੇ ਸੀ। ਐਫ I R ਕਿਸੇ ਸਟੋਰੀ ਹੋਰ ਨੇ ਬਣਾਈ, ਲਿਖੀ ਹੋਰ ਨੇ, ਪਿੱਛੇ ਕੋਈ ਹੋਰ ਆ, ਉਹ ਕਿਵੇਂ ਰਲੀਆਂ ਗੱਲ? ਉਹ ਸਰਕਾਰੀ ਵਕੀਲ ਕੋਲੇ ਖੜਾ ਲਿਆ, ਉਹ ਉਹਨਾਂ ਨੂੰ ਦੱਸੀ ਜਾਵੇ ਮਰ ਜਾਓਗੇ, ਨਾ ਲਿਖਾਓ, ਐਵੇਂ ਨਾ ਬੋਲੋ, ਲਿਖਾਉਣ ਕੀ? ਜੱਜ ਸਾਹਿਬ ਸਾਰਾ ਕੁਝ ਸਮਝ ਰਹੇ ਸੀ।
ਤੁਸੀਂ ਪ੍ਰੈਸ ਕਾਨਫਰੰਸ ਕਿਹਾ ਕਿ ਜਿਮਨੀਆਂ ਤੱਕ ਬਦਲੀਆਂ ਗਈਆਂ, ਉਸ ਨੂੰ ਲੈ ਕੇ ਜਿਹੜਾ
ਔਨ ਰਿਕਾਰਡ ਹੈ। ਇੱਕ ਜੱਜ ਸਾਹਿਬ ਨੇ ਸਾਰੀ ਸੁਣਾਈ ਕੀਤੀ, ਉਹ ਛੱਡ ਕੇ ਕੋਰਟ ਚਲੇ ਗਏ, ਫੈਸਲਾ ਦਿੱਤੇ ਬਿਨਾਂ ਸਾਨੂੰ ਨਹੀਂ ਸਮਝੇ। ਚਲੋ ਪਤਾ ਨਹੀਂ ਕੀ ਗੱਲ ਹੋਈ। ਦੂਜੀ ਕੋਰਟ 'ਚ ਕੇਸ ਜਾਂਦਾ, ਪੁਲਿਸ ਦੀ ਫਾਈਲ ਤਾਂ ਪੁਲਿਸ ਕੋਲੇ, ਕੋਰਟ ਦੀ ਫਾਈਲ ਵੀ ਪੁਲਿਸ ਲੈ ਕੇ ਜਾਂਦੀ। ਉਦੋਂ ਪਹਿਲਾਂ ਕੋਰਟ ਕੰਪਲੈਕਸ ਥੱਲੇ ਚੌਂਕੀ ਹੈ, ਉਦੋਂ ਪਹਿਲਾਂ ਫਾਈਲ ਉਹ ਚੌਂਕੀ ਜਾਂਦੀ ਹੈ, ਉੱਥੇ ਬਹਿ ਕੇ ਉਹ ਆਪਣੇ, ਕਿਉਂਕਿ ਪਹਿਲੇ ਕੋਰਟ 'ਚ ਬਿਆਨਾਂ 'ਚ ਫਸਦੇ ਆ, ਉਹਦੇ ਬਿਆਨ ਕਰਦੇ ਆ, ਆਪਣੀਆਂ ਜਿਮਨੀਆਂ ਬਦਲਦੇ ਆ, ਫਿਰ ਫਾਈਲ ਦੂਜੀ ਕੋਰਟ 'ਚ ਆਉਂਦੀ ਆ। ਉਹ ਰਿਕਾਰਡਿੰਗ ਜਦੋਂ ਜੱਜ ਸਾਹਿਬ ਨੂੰ ਦਿਖਾਈ, ਮੇਰੇ ਘਰੋਂ ਜਦੋਂ ਅਰੈਸਟ ਦੀ ਭਾਬੀ ਉਹਨਾਂ ਨੇ ਘਰੋਂ ਮੇਰੇ ਮੈਂ ਅੰਦਰ ਸੀ ਕੈਮਰਾ ਮੰਗਾ ਕੇ ਕਢਾ ਲਿਆ, ਉਹ ਰਹੇ ਨਹੀਂ ਕੁਛ ਭਾਜੀ। ਉਹ ਤਾਂ ਨੌਨ ਪ੍ਰੂਫ ਬੋਲਦੇ ਸੀਗੇ, ਬੋਲਣ ਨੂੰ ਝੂਠ ਬੋਲੀ ਜਾਣ।